ਮਾਹਿਰਾ ਖਾਨ ਟੌਪ ਦੀ ਪਾਕਿਸਤਾਨੀ ਐਕਟਰੈਸ, ਜਿਨ੍ਹਾਂ ਨੇ ਭਾਰਤ ਦੇ ਵਿੱਚ ਵੀ ਕਈ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ, ਖਾਸ ਕਰਕੇ ਸ਼ਾਹਰੁਖ ਖਾਨ ਦੇ ਨਾਲ ਰਈਸ ਦੇ ਵਿੱਚ ਆਪਣੀ ਦਮਦਾਰ ਮੌਜੂਦਗੀ ਤੋਂ ਬਾਅਦ। ਪਰ ਹਾਲ ਹੀ ਦੇ ਵਿੱਚ ਉਹਨਾਂ ਦੇ ਨਾਲ ਜੋ ਹੋਇਆ, ਉਹ ਬਿਲਕੁਲ ਵੀ ਗਲੈਮਰਸ ਨਹੀਂ ਸੀ। ਦੱਸ ਦਈਏ ਕਿ ਲੰਡਨ ਦੇ ਵਿੱਚ ਆਪਣੀ ਅਪਕਮਿੰਗ ਫਿਲਮ ਲਵ ਗੁਰੂ ਦੇ ਪ੍ਰਮੋਸ਼ਨ ਦੌਰਾਨ ਮਾਹਿਰਾ ਖਾਨ ਭੀੜ ਦੇ ਨਾਲ ਘਿਰੀ ਹੋਈ ਸੀ। ਵੀਡੀਓ ਦੇ ਵਿੱਚ ਉਹਨਾਂ ਨੂੰ ਡਰ ਅਤੇ ਬੇਆਰਾਮੀ ਦੇ ਵਿੱਚ ਭੀੜ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਦੇਖਿਆ ਜਾ ਸਕਦਾ ਹੈ। ਇੰਨਾ ਹੀ ਨਹੀਂ, ਉਹਨਾਂ ਦੇ ਨਾਲ ਮੌਜੂਦ ਪਾਕਿਸਤਾਨੀ ਅਦਾਕਾਰ ਵੀ ਲੋਕਾਂ ਦੇ ਵਿਵਹਾਰ ਤੋਂ ਨਾਰਾਜ਼ ਹੋ ਗਿਆ। ਕੁਝ ਰਿਪੋਰਟਾਂ ਕਹਿੰਦੀਆਂ ਨੇ ਕਿ ਫੈਨਸ ਨੇ ਤਾਂ ਬਦਤਮੀਜ਼ੀ ਵੀ ਕੀਤੀ, ਉਹਨਾਂ ਦੇ ਨਾਲ ਬਦਸਲੂਕੀ ਹੋਈ। ਵੀਡੀਓ ਦੇ ਵਿੱਚ ਮਾਹਿਰਾ ਘਬਰਾਹਟ ਦੇ ਵਿੱਚ ਦਿਖਾਈ ਦੇ ਰਹੀ ਹੈ, ਆਪਣੇ ਕੋ ਐਕਟਰ ਦੇ ਪਿੱਛੇ ਲੁਕਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਬੇਕਾਬੂ ਭੀੜ ਤੋਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਨਜ਼ਰ ਆ ਰਹੀ ਹੈ। ਫੈਨਸ ਫੋਟੋ ਲਈ ਅੱਗੇ ਵੱਧ ਰਹੇ ਨੇ, ਪਰ ਜਿਸ ਤਰੀਕੇ ਦੇ ਨਾਲ ਉਹ ਇਹ ਕਰ ਰਹੇ ਨੇ, ਇਹ ਬਹੁਤ ਹੱਦ ਤੱਕ ਗਲਤ ਸੀ।